ਪਹਿਲਾਂ ਗੱਲ ਕਰਾਂਗੇ, ਖਨੌਰੀ ਬਾਰਡਰ ਪਹੁੰਚੇਗਾ ਪੰਜਾਬ ਵਫਦ, ਪੰਜਾਬ ਸਰਕਾਰ ਦਾ ਵਫਦ ਪੰਜਾਬ ਸਰਕਾਰ ਦਾ ਵਫਦ ਖਨੌਰੀ ਬਾਰਡਰ ਪਹੁੰਚੇਗਾ। ਕੈਬਨਿਟ ਮੰਤਰੀ ਅਮਨ ਅਰੋੜਾ ਦੀ ਅਗਵਾਈ ਦੇ ਹੇਠ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਕੈਬਨਿਟ ਮੰਤਰੀ ਬਲਬੀਰ ਸਿੰਘ, ਕੁਲਦੀਪ ਸਿੰਘ ਧਾਲੀਵਾਲ, ਗੁਰਮੀਤ ਸਿੰਘ ਖੁੱਡੀਆਂ ਮੁਲਾਕਾਤ ਕਰਨਗੇ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਅਤੇ ਹਰਦੀਪ ਮੁੰਡੀਆਂ ਵੀ ਵਫਦ ਵਿੱਚ ਸ਼ਾਮਿਲ ਹੋਣਗੇ। ਕਰੀਬ ਚਾਰ ਵਜੇ ਖਨੌਰੀ ਬਾਰਡਰ ਪਹੁੰਚੇਗਾ ਡੈਲੀਗੇਸ਼ਨ। ਚਾਰ ਵਜੇ ਚਾਰ ਵਜੇ ਦਾ ਸਮਾਂ ਹੈ ਜਿਸ ਵੇਲੇ ਖਨੌਰੀ ਬਾਰਡਰ ਵਫਦ ਪਹੁੰਚੇਗਾ। ਪੰਜਾਬ ਸਰਕਾਰ ਦਾ ਵਫਦ ਹੈ ਖਨੌਰੀ ਬਾਰਡਰ ਪਹੁੰਚੇਗਾ। ਮੰਤਰੀ ਅਮਨ ਅਰੋੜਾ ਦੀ ਅਗਵਾਈ ਦੇ ਹੇਠ ਮੁਲਾਕਾਤ ਕੀਤੀ ਜਾਏਗੀ। ਖਨੌਰੀ ਬਾਰਡਰ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ, ਜੋ ਕਿਸਾਨ ਆਗੂ ਨੇ, ਮਰਨ ਵਰਤ ਉਹਨਾਂ ਦਾ ਜਾਰੀ, ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਖਨੌਰੀ ਬਾਰਡਰ ਪੰਜਾਬ ਵਜ਼ਾਰਤ ਦਾ ਇਹ ਵਫਦ ਪਹੁੰਚੇਗਾ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ, ਹਰਦੀਪ ਮੁੰਡੀਆਂ ਇਸ ਵਫਦ ਵਿੱਚ ਸ਼ਾਮਿਲ ਨੇ। ਕਰੀਬ ਚਾਰ ਵਜੇ ਖਨੌਰੀ ਬਾਰਡਰ ਤੇ ਡੈਲੀਗੇਸ਼ਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਹਾਲਚਾਲ ਜਾਣਨ ਦੇ ਲਈ ਪਹੁੰਚੇਗਾ। ਕੈਬਨਿਟ ਮੰਤਰੀ ਅਮਨ ਅਰੋੜਾ ਦੀ ਅਗਵਾਈ ਦੇ ਹੇਠ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਮਨੋਜ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਕੀ ਜਾਣਕਾਰੀ?
ਅਹ ਬਿਲਕੁਲ ਗਗਨ, ਆਪਾਂ ਗੱਲ ਕਰੀਏ ਜਿਹੜੇ ਡੱਲੇਵਾਲ ਸਾਹਿਬ ਨੇ, ਉਹ ਅੱਜ ਤੀਹਵਾਂ ਦਿਨ ਉਹਨਾਂ ਦਾ ਜਿਹੜਾ ਹੈਗਾ ਆ ਉਹ ਅਮਰਨ ਅਨਸ਼ਨ ਦਾ ਹੋ ਗਿਆ ਤੇ ਹਾਲਤ ਕਾਫੀ ਖਰਾਬ ਹੈ, ਡਾਕਟਰ ਬਾਰ-ਬਾਰ ਦੱਸ ਰਹੇ ਹੈ। ਇਸ ਨੂੰ ਲੈ ਕੇ ਅਸੀਂ ਗੱਲ ਕਰੀਏ ਕਿ ਦਸ ਮੈਂਬਰਾਂ ਦਾ ਇੱਕ ਜਿਹੜਾ ਸ਼ਿਸ਼ਟ ਮੰਡਲ ਹੈਗਾ ਆ, ਉਹ ਅੱਜ ਜਿਹੜਾ ਹੈਗਾ ਉਹਨਾਂ ਦੀ ਹਾਲ ਚਾਲ ਜਾਣਨ ਵਾਸਤੇ ਜਾ ਰਿਹਾ। ਉਹਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਹੋਣਗੇ, ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਹੋਣਗੇ ਤੇ ਛੇ ਮੰਤਰੀ ਹੈਗੇ ਨੇ ਤੇ ਦੋ ਚੇਅਰਮੈਨ ਸ਼ਾਮਲ ਹੈਗੇ ਨੇ ਜਿਹੜੇ ਜਾ ਰਹੇ ਨੇ ਤੇ ਉਹਨਾਂ ਨੇ ਜਾ ਕੇ ਹਾਲ ਚਾਲ ਮੰਨਣਾ, ਉਹਨਾਂ ਦੀ ਗੱਲਬਾਤ ਜਿਹੜੀ ਕਰਨਗੇ ਆਪਣੇ ਹਿਸਾਬ ਨਾਲ ਜੋ ਗੱਲਬਾਤ ਚਾਹੁੰਦੇ ਨੇ ਕਿ ਆਖਰਕਾਰ ਦੇਖੋ ਸਭ ਤੋਂ ਬੜੀ ਗੱਲ ਤਾਂ ਗਗਨ ਇਸ ਟਾਈਮ ਇਹੀ ਹੈਗੀ ਹੈ ਕਿ ਹਰ ਕੋਈ ਇਹ ਚਾਹੁੰਦਾ ਕਿ ਡੱਲੇਵਾਲ ਸਾਹਿਬ ਜਿਹੜਾ ਅਨਸ਼ਨ ਚੱਲ ਰਿਹਾ ਹੈਗਾ ਨਾ, ਉਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਸਿਹਤ ਖਰਾਬ ਹੋਈ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੈਡੀਕਲ ਜਿਹੜੀ ਆ ਆਪਾਂ ਕਹੀਏ ਸੁਵਿਧਾ ਮਿਲਣੀ ਚਾਹੀਦੀ ਹੈ, ਉਹਨਾਂ ਦਾ ਇਲਾਜ ਕਿਸੇ ਨਾ ਕਿਸੇ ਤਰੀਕੇ ਨਾਲ ਹੋਣਾ ਚਾਹੀਦਾ, ਕਿਉਂਕਿ ਇਹ ਕਿਸੇ ਇਨਸਾਨ ਨੂੰ ਵੀ ਜਿਹੜਾ ਜਾਣਾ ਹੈਗਾ, ਆਪਾਂ ਕਹੀਏ ਕੋਈ ਇਨਸਾਨ ਕਹਿੰਦਾ ਵੀ ਚਾਹੇ ਭਾਵੇਂ ਉਹ ਕਹਿੰਦਾ ਮੈਂ ਕੁਰਬਾਨੀ ਦੇਣੀ ਆ, ਉਹ ਦ੍ਰਿੜ ਨੇ ਇਸ ਗੱਲ ਦੇ ਉੱਪਰ, ਪਰ ਫਿਰ ਵੀ ਜੋ ਅਸੀਂ ਲੋਕ ਦੇਖੇ ਹਾਂ, ਸਰਕਾਰਾਂ ਹੁੰਦੀਆਂ ਚਾਹੇ ਆਮ ਲੋਕ ਆ, ਸਭ ਦੇ ਮਨ 'ਚ ਗੱਲ ਆਉਂਦੀ ਹੈ ਕਿ ਨਹੀਂ ਐਦਾਂ ਕੋਈ ਨਹੀਂ ਜਾਣਾ ਚਾਹੀਦਾ, ਉਹਨਾਂ ਨੂੰ ਜਿਹੜਾ ਹੈਗਾ ਸਮਝਾ ਬੁਝਾ ਕੇ ਕੁਝ ਕਰਨਾ ਚਾਹੀਦਾ। ਪਰ ਡੱਲੇਵਾਲ ਸਾਹਿਬ ਅੜਿੱਗ ਨੇ, ਉਹਨਾਂ ਨੇ ਕੱਲ੍ਹ ਵੀ ਕਹਿ
ਇਹ ਸਮਝਾਉਣ ਬੁਝਾਉਣ ਦੇ ਲਈ ਆਏ ਨੇ ਜਾਂ ਡੱਲੇਵਾਲ ਦਾ ਹਾਲਚਾਲ ਜਾਣਨ ਦੇ ਲਈ? ਕਿਉਂਕਿ ਅੱਜ ਤੀਵਾਂ ਦਿਨ ਹੈ, ਸੁਪਰੀਮ ਕੋਰਟ ਦੇ ਵੱਲੋਂ ਵੀ ਤਾਂ ਆਰਡਰ ਨੇ ਨਾ ਪੰਜਾਬ ਸਰਕਾਰ ਨੂੰ ਕਿ ਮੈਡੀਕਲ ਸਹੂਲਤਾਂ ਦੇ ਲਈ ਹਸਪਤਾਲ ਪਹੁੰਚਾਇਆ ਜਾਏ ਡੱਲੇਵਾਲ ਨੂੰ।
ਹਾਲ ਚਾਲ ਵੀ ਜਾਣ। ਬਿਲਕੁਲ, ਦੇਖੋ ਪਹਿਲੀ ਗੱਲ ਤਾਂ ਹਾਲ ਚਾਲ ਜਾਣਿਆ ਜਾਂਦਾ ਜਾਂਦਾ ਹੈਗਾ, ਉਸ ਤੋਂ ਬਾਅਦ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਵੀ ਇਸ ਤਰ੍ਹਾਂ ਦੇ ਜਿਹੜੇ ਕੋਰਟ ਦੇ ਆਰਡਰ ਵੀ ਆ ਤੁਸੀਂ ਉਹਨਾਂ ਦਾ ਪਾਲਣ ਕਰੋ ਜਾਂ ਹੋਰ ਹੋਰ ਗੱਲਾਂ ਹੋਣਗੀਆਂ। ਪਰ ਇਹ ਗੱਲ ਸਾਫ਼ ਆਪਾਂ ਤੇ ਗਗਨ ਕਹਿੰਦੇ ਆ, ਉਹ ਅੜਿੰਗ ਨੇ ਆਪਣੀ ਗੱਲ ਦੇ ਉੱਪਰ। ਉਹ ਤਾਂ ਏਦਾਂ ਕਹਿੰਦੇ ਨੇ ਜਿਹੜੇ ਲੀਡਰ ਵੀ ਨੇ ਵੀ ਅਸੀਂ ਪੂਰੇ ਪਾਸੇ ਘੇਰਾਬੰਦੀ ਕੀਤੀ ਗਈ ਹੈ ਕਿ ਨਾ ਲਿਜਾਇਆ ਜਾਵੇ, ਉਹ ਕਹਿੰਦੇ ਵੀ ਜੇ ਹਸਪਤਾਲ ਲਿਜਾਇਆ ਜਾਊਗਾ ਤਾਂ ਮੇਰੀ ਹਾਲਤ ਉੱਥੇ ਜ਼ਿਆਦਾ ਖਰਾਬ ਹੋਏਗੀ। ਉਹ ਇਹ ਗੱਲ ਕਹਿੰਦੇ ਕਿ ਮੈਨੂੰ ਵੈਂਟੀਲੇਟਰ ਲਗਾ ਕੇ, ਗਲੂਕੋਜ਼ ਲਗਾ ਕੇ ਬਹੁਤ ਲੰਬੇ ਟਾਈਮ ਤੱਕ ਜਿਹੜਾ ਹੈਗਾ ਇਸੀ ਹਾਲਤ ਰੱਖਣ ਦੀ ਕੋਸ਼ਿਸ਼ ਕੀਤੀ ਜਾਊਗੀ। ਇਸ ਗੱਲ ਦਾ ਡਰ ਹੈਗਾ, ਪਰ ਪਹਿਰਾ ਲਗਾਇਆ ਗਿਆ ਵੀ ਕੋਈ ਉੱਥੇ ਅਫਸਰ ਨਾ ਆਵੇ। ਹੁਣ ਦੇਖੋ, ਇਹ ਵੱਡੀ ਟੀਮ ਜਾ ਰਹੀ ਹੈਗੀ ਹੈ, ਛੇ ਮੰਤਰੀਆਂ ਦਾ ਜਾਣਾ ਔਰ ਕਾਰਜਕਾਰੀ ਪ੍ਰਧਾਨ, ਮਤਲਬ ਸੱਤਵੇਂ ਮੰਤਰੀ ਆਪ ਵੀ ਨੇ ਉਹ ਪ੍ਰਧਾਨ, ਜੋ ਪ੍ਰਧਾਨ ਹੈਗੇ ਨੇ ਅਮਨ ਅਰੋੜਾ, ਮਤਲਬ ਕਿ ਕੈਬਨਿਟ ਦੇ ਲੱਗੇ ਅੱਧੀ ਤੋਂ ਜ਼ਿਆਦਾ ਜਿਹੜੀ ਕੈਬਨਿਟ ਹੈਗੀ ਆਪਾਂ ਕਹੀਏ, ਡੱਲੇਵਾਲ ਸਾਹਿਬ ਨੂੰ ਉੱਥੇ ਜਿਹੜੀ ਮਿਲਣ ਜਿਹੜੀ ਜਾ ਰਹੀ ਹੈ, ਪ੍ਰਧਾਨ ਜੀ ਨਾਲ ਜਾ ਰਹੇ ਨੇ। ਇਸ ਤੋਂ ਇਹ ਗੱਲ ਸਾਫ਼ ਹੈ ਕਿ ਸਰਕਾਰ ਜਿਹੜੀ ਹੈ ਸੰਜੀਦਾ ਦਿਖਾਈ ਦਿੰਦੀ ਹੈਗੀ ਹੈ। ਜੋ ਗੱਲਾਂ ਆਪਾਂ ਕਹੀ ਹੈ ਭਗਵੰਤ ਮੰਤਰੀ ਭਗਵੰਤ ਮਾਨ ਦਾ ਜਿਹੜਾ ਹੈਗਾ ਪ੍ਰਧਾਨ ਤੋਂ ਲਿਖਿਆ ਕਿਹਾ ਗਿਆ ਜਿਹੜਾ ਟਵੀਟ ਸੀਗਾ, ਉਹਦੀ ਗੱਲ ਕਰੀਏ ਤੇ ਸਾਰੀ ਗੱਲਾਂ ਇਸ ਉਹ ਇਸ਼ਾਰਾ ਕਰਦੇ ਕਿ ਸਰਕਾਰ ਵਾਕਈ ਹੀ ਚਿੰਤਿਤ ਹੈਗੀ ਹੈ, ਜਿਸ ਤਰ੍ਹਾਂ ਰਿਪੋਰਟਾਂ ਉਹਨਾਂ ਦੀਆਂ ਮੈਡੀਕਲ ਦੀਆਂ ਸਾਹਮਣੇ ਆ ਰਹੀਆਂ ਨੇ ਬਾਰ-ਬਾਰ ਜਿਹੜੇ ਡਾਕਟਰ ਨੇ ਚੈੱਕ ਕਰਦੇ।
ਜੀ ਜੀ ਬਿਲਕੁਲ, ਜ਼ਾਹਿਰ ਜੀ ਗੱਲ ਹੈ। ਮੈਂ ਮੈਂ ਇੱਕ ਹੋਰ ਸਵਾਲ ਤੁਹਾਨੂੰ ਕਰਨਾ ਚਾਹੂੰਗੀ ਕਿ ਇੱਕ ਡਾਕਟਰਾਂ ਦੀ ਟੀਮ ਜੋ ਕਿ ਜਗਜੀਤ ਸਿੰਘ ਡੱਲੇਵਾਲ ਦੀ ਦੇਖ ਰੇਖ ਦੇ ਵਿੱਚ ਸੀ, ਉਹਨਾਂ ਦੀ ਗੱਡੀ ਵੀ ਹਾਦਸਾਗ੍ਰਸਤ ਹੋਈ ਹੈ, ਉਸ ਬਾਰੇ ਕੋਈ ਅਪਡੇਟ, ਕੋਈ ਹੋਰ ਡਾਕਟਰ ਆਏ ਨੇ? ਕਿਉਂਕਿ ਡੱਲੇਵਾਲ ਦੇ ਪਲ ਪਲ ਦੀ ਜਿਹੜੀ ਸਿਹਤ ਦੇ ਨਾਲ ਜੁੜੀ ਹੋਈ ਜਾਣਕਾਰੀ ਡਾਕਟਰੀ ਟੀਮ ਦੇ ਵੱਲੋਂ ਹੀ ਪਤਾ ਚੱਲਦੀ ਹੈ।
ਹਾਂ ਬਿਲਕੁਲ, ਦੇਖੋ ਪਟਿਆਲਾ ਤੋਂ ਮੈਡੀਕਲ ਬੋਰਡ ਦੀ ਸਪੈਸ਼ਲ ਟੀਮ ਹੈ। ਜਦੋਂ ਵੀ ਜਦੋਂ ਹਾਦਸਾ ਹੈ ਉਸ ਦੇ ਨਾਲ ਹੀ ਉਹਨਾਂ ਨੂੰ ਹਸਪਤਾਲ ਹੈਗਾ ਦੂਜੇ ਜਿਹੜੇ ਡਾਕਟਰ ਸੀ ਉਹ ਰਿਪੋਰਟ ਕਰ ਦਿੱਤੇ ਗਏ ਨੇ ਤੇ ਉਹ ਟੀਮ ਜਿਹੜੀ ਹੈਗੀ ਨਵੀਂ ਟੀਮ ਹੈ ਵੀ ਦੇਖੋ, ਇੱਕ ਤਾਂ ਇਹਨਾਂ ਦੇ ਡਾਕਟਰ ਜਿਹੜੀ ਹੈਗੀ ਆਪਣੀ ਟੀਮ ਕੰਮ ਕਰਦੇ, ਦੂਜੀ ਜਿਹੜੀ ਮੈਡੀਕਲ ਬੋਰਡ ਬਣਾਇਆ ਗਿਆ ਸੀਗਾ ਉਹਦੇ ਮੈਂਬਰ ਸੀਗੇ ਇਹ। ਤੇ ਉਸ ਦੇ ਬਾਵਜੂਦ ਵੀ ਅਗਰ ਆਪਾਂ ਗੱਲ ਕਰੀਏ ਪਿਛਲੇ ਉਨੱਤੀ ਦਿਨ ਤੋਂ ਸਰਕਾਰੀ ਔਰ ਇਹਨਾਂ ਦੀ ਜਿਹੜੀ ਕਿਸਾਨ ਨੇਤਾ ਹੈਗੇ ਇਹਨਾਂ ਦੀ ਆਪਣੀ ਜਿਹੜੀਆਂ ਟੀਮ ਸੀਗੀਆਂ ਉਹ ਡਾਕਟਰ ਸਾਹਿਬ ਦਾ, ਉਹਨਾਂ ਦਾ ਡੱਲੇਵਾਲ ਸਾਹਿਬ ਦਾ ਇਲਾਜ ਕਰਦੇ ਸੀਗਾ, ਟੈਸਟ ਕੀਤੇ ਸੀਗੀਆਂ।
ਠੀਕ ਹੈ, ਹਾਂ ਹਾਂ,
ਜਿਹੜੀ ਕੱਲ੍ਹ ਟੈਸਟ ਲਿੱਤੇ ਗਈ ਹੈ ਜੋ ਰਜਿੰਦਰਾ ਹਸਪਤਾਲ ਤੋਂ ਟੀਮ ਹੈ, ਉਹਦੀ ਰਿਪੋਰਟ ਵੀ ਅੱਜ ਸ਼ਾਮ ਤੱਕ ਜਿਹੜੀ ਹੈਗੀ ਹੈ ਆਉਣ ਦੀ ਸੰਭਾਵਨਾ।
ਠੀਕ,
ਉਹਦੇ ਵਿੱਚ ਈ ਸੀ ਜੀ ਵੀ ਸੀਗੀ, ਬਾਕੀ ਖੂਨ ਟੈਸਟ ਸੀਗੇ, ਸਾਰੇ ਖੂਨ ਟੈਸਟ ਕੀਤੇ ਗਏ ਸੀ ਨੇ।
ਹੂੰ,
ਤੇ ਉਹਦੇ ਵਿੱਚ ਜਿਹੜੀ ਆਪਾਂ ਕਰੀਏ ਏ ਡੀ ਸੀ ਨਾਲ ਆਏ ਸੀਗੇ ਤੇ ਉੱਥੇ ਦੇ ਐਮ ਐਸ ਸੀਗੇ ਜਿਹੜੇ ਰਜਿੰਦਰਾ ਹਸਪਤਾਲ ਦੇ ਉਹ ਆਏ ਸੀਗੇ, ਕਾਰਡੀਓਲੋਜਿਸਟ ਆਏ ਸੀਗੇ ਤੇ ਨਾਲ ਦੀ ਨਾਲ ਹੋਰ ਮੈਡੀਕਲ ਟੀਮਾਂ ਆਈਆਂ ਸੀਗੀਆਂ। ਤੇ ਸਾਰੀਆਂ ਜਿਹੜੀਆਂ ਟੀਮਾਂ ਹੈਗੀਆਂ ਨੇ ਉਹਨਾਂ ਦੀ ਜਿਹੜੀ ਜਾਂਚ ਰਿਪੋਰਟ, ਜਿਹੜੇ ਟੈਸਟ ਨੇ ਉਹ ਅੱਜ ਤਿੰਨ ਦਿਨਾਂ ਬਾਅਦ ਵੈਸੇ ਦੱਸਦੀ ਹੈ, ਪਰ ਕਿਹਾ ਸੀਗਾ ਅੱਜ ਆਏਗੀ।
ਠੀਕ, ਰਿਪੋਰਟ ਅੱਜ ਆ ਜਾਏਗੀ। ਠੀਕ ਹੈ, ਤੁਸੀਂ ਨਜ਼ਰ ਬਣਾ ਕੇ ਰੱਖਣਾ, ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ।